ਸਤਿ ਸ਼੍ਰੀ ਅਕਾਲ ਜੀ। ਕਿਸੇ ਵੀ ਮਨੁੱਖ ਦੇ ਨਾਲ ਈਰਖਾ ਨਫ਼ਰਤ ਕਰਨ ਦੇ ਨਾਲ ਅਸੀਂ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਕਿਵੇਂ ਪਿੱਛੇ ਲੈ ਜਾਂਦੇ ਹਾਂ ਤੇ ਪਰੇਸ਼ਾਨ ਹੁੰਦੇ ਹਾਂ, ਇਸ ਵੀਡੀਓ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਮੇਰਾ ਨਾਮ ਜਗਜੀਤ ਸਿੰਘ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਗੁਰਬਾਣੀ ਦੇ ਅਨੁਸਾਰ ਅਸੀਂ ਇਸ ਵਿਸ਼ੇ ਨੂੰ ਸ਼ੁਰੂ ਕਰਦੇ ਹਾਂ। ਜਦੋਂ ਮਨੁੱਖ ਆਪਣੇ ਜੀਵਨ ਦੇ ਵਿੱਚ ਇਹ ਵੇਖਦਾ ਹੈ ਕਿ ਮੈਂ ਕਿਸੇ ਦੇ ਨਾਲੋਂ ਘੱਟ ਚੰਗਾ ਹਾਂ ਜਾਂ ਵਧੀਆ ਹਾਂ ਜਾਂ ਨਹੀਂ ਵਧੀਆ ਹਾਂ, ਮੈਂ ਸੋਹਣਾ ਨਹੀਂ ਹਾਂ, ਮੇਰਾ ਰੰਗ ਇਸ ਤਰ੍ਹਾਂ ਦਾ ਹੈ, ਮੈਂ ਅਮੀਰ ਹਾਂ ਜਾਂ ਗਰੀਬ ਹਾਂ, ਇਹਨਾਂ ਗੱਲਾਂ ਦੇ ਦੁਆਰਾ ਜਦੋਂ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਕੰਪੇਅਰ ਕਰਦਾ ਹੈ, ਕਿਸੇ ਦੀਆਂ ਖੁਸ਼ੀਆਂ ਵੇਖਦਾ ਹੈ, ਕਿਸੇ ਦੇ ਹਾਸੇ ਵੇਖਦਾ ਹੈ, ਕਿਸੇ ਦਾ ਘਰ, ਗੱਡੀ ਵੇਖਦਾ ਹੈ, ਪੈਸਾ ਵੇਖਦਾ ਹੈ, ਤਾਂ ਇਹਦੇ ਨਾਲ ਮਨੁੱਖ ਫਿਰ ਦੂਸਰਿਆਂ ਦੇ ਨਾਲ ਈਰਖਾ ਨਫ਼ਰਤ ਕਰਨੀ ਸ਼ੁਰੂ ਕਰ ਦਿੰਦਾ ਹੈ। ਇੱਥੇ ਮੈਂ ਇੱਕ ਸ਼ੁਰੂਆਤ ਵਿੱਚ ਹੀ ਇਹ ਗੱਲ ਕਹਿ ਦੇਵਾਂ, ਜੇ ਕੋਈ ਐਸਾ ਇਨਸਾਨ ਤੁਹਾਨੂੰ ਲੱਗਦਾ ਹੈ ਕਿ ਕੋਈ ਈਰਖਾ ਨਫ਼ਰਤ ਦੇ ਵਿੱਚ ਪਿਆ ਹੋਇਆ ਹੈ, ਤਾਂ ਉਹਦੇ ਨਾਲ ਕੁਝ ਬੁਰਾ ਨਾ ਕਰਿਓ। ਹਾਂ, ਉਹ ਤੋਂ ਥੋੜ੍ਹੇ ਜਿਹੇ ਪਾਸੇ ਹੋ ਜਾਇਓ, ਪਰ ਉਹਦੇ ਲਈ ਅਰਦਾਸ ਕਰਿਓ, ਕਿਉਂਕਿ ਈਰਖਾ ਨਫ਼ਰਤ ਕਰਨ ਦੇ ਨਾਲ ਅੰਦਰੋਂ ਅੰਦਰੀ ਜਿਹੜਾ ਮਨੁੱਖ ਕਰ ਰਿਹਾ, ਉਹ ਸਾਨੂੰ ਵੀ ਪਤਾ ਹੈ ਕਿੰਨਾ ਪਰੇਸ਼ਾਨ ਹੋ ਰਿਹਾ ਹੈ। ਭਾਵੇਂ ਕਿ ਉਹਦੀ ਪਰੇਸ਼ਾਨੀ ਉਹ ਗਲਤ ਹੈ, ਕਿਸੇ ਨੂੰ ਹੱਸਦੇ ਵੇਖ ਕੇ, ਕਿਸੇ ਦੀਆਂ ਖੁਸ਼ੀਆਂ ਨੂੰ ਵੇਖ ਕੇ ਅੰਦਰੋਂ ਸੜਨਾ, ਅੰਦਰੋਂ ਮੱਚਣਾ, ਅੰਦਰੋਂ ਪਰੇਸ਼ਾਨ ਹੋਣਾ, ਇਹ ਗਲਤ ਹੈ। ਪਰ ਹੁਣ ਉਹ ਮਨੁੱਖ ਕਿਉਂਕਿ ਉਹ ਸਭ ਕੁਝ ਪ੍ਰਾਪਤ ਨਹੀਂ ਕਰ ਸਕਿਆ ਜਿਹੜਾ ਸ਼ਾਇਦ ਸਾਨੂੰ ਮਿਲ ਗਿਆ, ਜਿਹੜਾ ਸਾਡੇ ਤੱਕ ਪ੍ਰਾਪਤ ਹੋ ਗਿਆ ਸਾਨੂੰ। ਹਾਲਾਂਕਿ ਉਹਨੇ ਇਹ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਹੋਵੇਗੀ ਕਿ ਇਹਨਾਂ ਨੂੰ ਵੀ ਸੌਖਾ ਨਹੀਂ ਮਿਲਿਆ, ਸ਼ਾਇਦ ਇਹਨਾਂ ਦੇ ਵੱਡਿਆਂ ਨੇ, ਇਹਨਾਂ ਦੇ ਵਡੇਰਿਆਂ ਨੇ, ਇਹਨਾਂ ਨੇ ਖੁਦ ਕਿੰਨੀ ਮਿਹਨਤ ਕੀਤੀ ਹੋਵੇਗੀ ਇਹ ਮੁਕਾਮ ਹਾਸਲ ਕਰਨ ਦੇ ਲਈ। ਤੇ ਵੈਸੇ ਵੀ ਅਸੀਂ ਇਹ ਗੱਲ ਕਹਿੰਦੇ ਹਾਂ, ਹਰ ਬੰਦੇ ਨੂੰ ਸਿਰਫ ਸਫਲਤਾ ਨਜ਼ਰ ਆਉਂਦੀ ਏ, ਪਰ ਸਫਲਤਾ ਦੇ ਪਿੱਛੇ ਜਿਹੜੀਆਂ ਇੰਨੀਆਂ ਮਿਹਨਤਾਂ ਕੀਤੀਆਂ, ਇੰਨਾ ਸੰਘਰਸ਼ ਕੀਤਾ, ਉਹ ਕਿਸੇ ਨੂੰ ਵੀ ਨਜ਼ਰ ਨਹੀਂ ਆਉਂਦਾ। ਵੈਸੇ ਵੀ ਇੱਕ ਕਹਾਵਤ ਮੈਂ ਸੁਣੀ ਹੈ, ਕਿਸੇ ਨੂੰ ਬੋਲਦੇ ਸੁਣਿਆ ਕਿ ਬਣਿਆ ਹੋਇਆ ਸ਼ਾਹਰੁਖ ਖਾਨ ਤੇ ਹਰ ਕਿਸੇ ਨੂੰ ਪਸੰਦ ਹੈ, ਪਰ ਬਣਦਾ ਹੋਇਆ ਸ਼ਾਹਰੁਖ ਖਾਨ ਕਿਸੇ ਨੂੰ ਪਸੰਦ ਨਹੀਂ ਆਉਂਦਾ। ਸੋ ਸੂਰਜ ਨੂੰ ਜਿਵੇਂ ਕਹਿੰਦੇ ਚੜ੍ਹਦੇ ਸੂਰਜ ਨੂੰ ਸਲਾਮਾਂ, ਉਹ ਗੱਲ ਹੁੰਦੀ ਹੈ। ਤਾਂ ਜੇ ਕੋਈ ਮਨੁੱਖ ਕਿਸੇ ਈਰਖਾ ਦੇ ਵੱਸ ਪਿਆ ਵੀ ਹੋਇਆ ਤਾਂ ਉਹਦੇ ਲਈ ਅਰਦਾਸ ਕਰਿਆ ਕਰੇ ਕਿ ਵਾਹਿਗੁਰੂ ਇਹਨੂੰ ਸਭ ਕੁਝ ਬਖਸ਼, ਇਹਦੇ ਘਰ ਦੇ ਵਿੱਚ ਉਹ ਸਭ ਕੁਝ ਹੋਵੇ ਜਿਹੜਾ ਇਹ ਕੁਝ ਮਹਿਸੂਸ ਕਰ ਰਿਹਾ ਹੈ ਕਿ ਮੈਨੂੰ ਈਰਖਾ ਕਰਨੀ ਪੈ ਰਹੀ ਹੈ ਕਿਸੇ ਦੇ ਨਾਲ। ਸੋ ਮੈਂ ਗੱਲ ਸ਼ੁਰੂ ਕਰਾਂ ਹੁਣ ਗੁਰਬਾਣੀ ਦੇ ਅਨੁਸਾਰ। ਇਹ ਮਨੁੱਖ ਦਾ ਇੱਕ ਸੁਭਾਅ ਹੁੰਦਾ ਹੈ। ਪਹਿਲੀ ਗੱਲ ਤੇ ਜਦੋਂ ਅਸੀਂ ਪੈਦਾ ਹੋ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਪਹਿਲਾਂ ਵੇਖਣਾ ਸ਼ੁਰੂ ਕਰ ਦਿੰਦੇ ਹਾਂ ਸ਼ੀਸ਼ੇ ਦੇ ਵਿੱਚ, ਤੇ ਵੇਖਦੇ ਹਾਂ ਕਿ ਪਹਿਲਾਂ ਕਲਰ ਕਿੱਦਾਂ ਦਾ ਹੈ, ਪਰਮਾਤਮਾ ਨੇ ਮੈਨੂੰ ਬਣਾਇਆ ਕਿੱਦਾਂ ਦਾ ਹੈ, ਮੈਨੂੰ ਹਾਈਟ ਕਿੰਨੀ ਕੁ ਦਿੱਤੀ ਹੈ, ਮੈਨੂੰ ਰੰਗ ਕਿੱਦਾਂ ਦਾ ਦਿੱਤਾ ਹੈ, ਮੈਂ ਕਿੱਥੇ ਪੈਦਾ ਹੋਇਆ ਹਾਂ, ਕਿਸ ਤਰ੍ਹਾਂ ਦੇ ਮਾਹੌਲ 'ਚ ਪੈਦਾ ਹੋਇਆ ਹਾਂ। ਉਹ ਸਾਰੀਆਂ ਚੀਜ਼ਾਂ ਨੂੰ ਫਿਰ ਅਸੀਂ ਵੇਖਦੇ ਹੋਏ ਇੱਕ ਦੂਜੇ ਦੇ ਨਾਲ ਕੰਪੇਅਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕੰਪੇਅਰ ਕਰਕੇ ਹੀ ਅਸੀਂ ਇਹਦੇ ਵਿੱਚ ਰੱਬ ਦੀ ਤੋਹੀਨ ਕਰਦੇ ਹਾਂ, ਰੱਬ ਨੂੰ ਮਾੜਾ ਸਾਬਿਤ ਕਰ ਦਿੰਦੇ ਹਾਂ ਕਿ ਰੱਬਾ ਤੂੰ ਮੈਨੂੰ ਇਸ ਢੰਗ ਦਾ ਬਣਾਉਣਾ ਸੀ, ਇਸ ਤਰ੍ਹਾਂ ਦਾ ਬਣਾਉਣਾ ਸੀ, ਤੂੰ ਗਲਤ ਕੀਤਾ ਹੈ। ਹੁਣ ਪਹਿਲਾਂ ਤੇ ਅਸੀਂ ਰੱਬ ਨੂੰ ਗਲਤ ਠਹਿਰਾ ਦਿੱਤਾ, ਦੂਜਾ ਅਸੀਂ ਆਪਣੇ ਆਪ ਨੂੰ ਸਾਰਿਆਂ ਦੇ ਨਾਲ ਕੰਪੇਅਰ ਕਰ ਲਿਆ, ਤੀਜਾ ਹੁਣ ਅਸੀਂ ਇਸ ਦੁੱਖ ਦੇ ਵਿੱਚ ਸੜ ਰਹੇ ਹਾਂ, ਮੱਚ ਰਹੇ ਹਾਂ, ਪਰੇਸ਼ਾਨ ਹੋ ਰਹੇ ਹਾਂ। ਤੇ ਜਿਹਨੂੰ ਵੇਖ ਕੇ ਜਾਂ ਜਿਸ ਦੇ ਨਾਲ ਈਰਖਾ ਨਫ਼ਰਤ ਕਰਦੇ ਹਾਂ, ਉਹਦਾ ਕੁਝ ਵੀ ਨਹੀਂ ਜਾਣਾ।
ਕਿਉਂਕਿ ਉਹ ਇਨਸਾਨ ਦਾ ਫੋਕਸ, ਉਹਦਾ ਧਿਆਨ ਆਪਣੇ ਕੰਮ ਤੇ, ਆਪਣੀ ਮਿਹਨਤ ਤੇ ਹੈ, ਉਹਨੇ ਆਪਣੀ ਮਿਹਨਤ ਦੇ ਨਾਲ ਹੋਰ ਅੱਗੇ ਵਧਦੇ ਜਾਣਾ। ਪਰ ਜਿਹੜਾ ਅਸੀਂ ਆਪਣਾ ਸਾਰਾ ਧਿਆਨ ਲਾ ਰਹੇ ਹਾਂ, ਇੱਥੇ ਪੁਆਇੰਟ ਇੱਕ ਯਾਦ ਰੱਖਿਓ, ਜਿਹੜਾ ਸਾਡਾ ਪੂਰਾ ਧਿਆਨ ਹੈ ਉਹ ਦੂਜੇ ਨੂੰ ਵੇਖਣ ਦੇ ਵਿੱਚ ਹੈ ਕਿ ਦੂਜਾ ਕੀ ਕਰ ਰਿਹਾ ਹੈ, ਦੂਜਾ ਜ਼ਿੰਦਗੀ ਕਿਵੇਂ ਜਿਉ ਰਿਹਾ ਹੈ। ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹੁੰਦੇ ਹਾਂ ਆਪਣੇ ਲਾਈਫ ਦੇ ਵਿੱਚ, ਪਰ ਅਸੀਂ ਸਾਰਾ ਧਿਆਨ ਦੂਜੇ ਤੇ ਦੇ ਦਿੰਦੇ ਹਾਂ, ਤਾਂ ਫਿਰ ਦੂਜੇ ਤੇ ਧਿਆਨ ਦੇ ਨਾਲ ਅਸੀਂ ਖੁਦ ਕੁਝ ਕਰਦੇ ਨਹੀਂ ਤੇ ਦੂਜੇ ਤੇ ਧਿਆਨ ਦੇ ਦੇ ਕੇ ਅਸੀਂ ਆਪਣਾ ਸਮਾਂ ਬਰਬਾਦ ਕਰਦੇ ਜਾਂਦੇ ਹਾਂ। ਹੁਣ ਮੈਂ ਪਹਿਲੀ ਗੱਲ ਤੇ ਆਵਾਂ, ਜੇ ਅਸੀਂ ਇਸ ਗੱਲ ਨੂੰ ਪ੍ਰਵਾਨ ਕਰ ਲਈਏ ਕਿ ਪ੍ਰਮਾਤਮਾ ਜਿਵੇਂ ਦਾ ਤੂੰ ਮੈਨੂੰ ਬਣਾਇਆ, ਜਿਸ ਤਰ੍ਹਾਂ ਦੇ ਮੈਨੂੰ ਹਾਲਾਤਾਂ ਦੇ ਵਿੱਚ ਰੱਖਿਆ, ਜਿਸ ਤਰ੍ਹਾਂ ਦੀ ਹਾਈਟ, ਜਿਸ ਤਰ੍ਹਾਂ ਦਾ ਰੰਗ, ਜਿਸ ਤਰ੍ਹਾਂ ਦਾ ਸਰੀਰ, ਜਿਸ ਤਰ੍ਹਾਂ ਦੀ ਬਾਡੀ ਸ਼ੇਪ, ਜੋ ਵੀ ਤੂੰ ਮੈਨੂੰ ਦਿੱਤਾ ਹੈ ਸਭ ਕੁਝ ਪਰਫੈਕਟ ਹੈ, ਕਿਉਂਕਿ ਤੇਰਾ ਕੁਝ ਵੀ ਬਣਾਇਆ ਹੋਇਆ ਕਦੇ ਵੀ ਘੱਟ ਜਾਂ ਵੱਧ ਨਹੀਂ ਹੋ ਸਕਦਾ, ਕਿਸੇ ਵੀ ਤਰ੍ਹਾਂ ਨਹੀਂ ਹੋ ਸਕਦਾ। ਪਰ ਅਸੀਂ ਇੱਥੇ ਰੱਬ ਨੂੰ ਗਲਤ ਠਹਿਰਾਉਂਦੇ ਹਾਂ ਤੇ ਉਹਨੂੰ ਵੀ ਮਾੜਾ ਕਹਿ ਦਿੰਦੇ ਹਾਂ, ਹਾਲਾਂਕਿ ਅਸੀਂ ਖੁਦ ਨਹੀਂ ਵੇਖਦੇ ਕਿ ਮੇਰੇ ਵਿੱਚ ਕੀ ਕਮੀਆਂ ਨੇ, ਮੈਨੂੰ ਕੀ ਲੱਗਦਾ ਹੈ ਕਿ ਬਾਡੀ ਨੂੰ ਕੋਈ ਪ੍ਰੋਬਲਮ ਤੇ ਨਹੀਂ ਜਿਹੜਾ ਮੈਂ ਸੁਧਾਰ ਕਰ ਸਕਾਂ। ਸੋ ਇਹ ਕੁਝ ਬਾਡੀ ਦੀਆਂ ਗੱਲਾਂ, ਪਰ ਅਸੀਂ ਮਾਨਸਿਕ ਤੌਰ ਤੇ ਜਦੋਂ ਈਰਖਾ ਦੇ ਵੱਸ ਪੈ ਜਾਂਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਸਾੜ ਰਹੇ ਹੁੰਦੇ ਹਾਂ, ਆਪਣੇ ਆਪ ਨੂੰ ਪਰੇਸ਼ਾਨ ਕਰ ਰਹੇ ਹੁੰਦੇ ਹਾਂ। ਪਰ ਜੇ ਗੁਰਬਾਣੀ ਦੇ ਅਨੁਸਾਰ ਅਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਗੁਰੂ ਪਾਤਸ਼ਾਹ ਨੇ ਇਹ ਗੱਲ ਸਮਝਾਈ ਹੈ ਕਿ ਜਦੋਂ ਅਸੀਂ ਗੁਰੂ ਦੀ ਸੰਗਤ ਕਰਦੇ ਹਾਂ, ਗੁਰਬਾਣੀ ਨੂੰ ਸੁਣਦੇ ਹਾਂ, ਗੁਰਬਾਣੀ ਦੇ ਚਾਨਣ ਦੇ ਦੁਆਰਾ ਜ਼ਿੰਦਗੀ ਜਿਉਂਦੇ ਹਾਂ, ਗੁਰੂ ਦੇ ਕੋਲੇ ਆ ਕੇ ਬੈਠਦੇ ਹਾਂ, ਫਿਰ ਭਾਵੇਂ ਸਾਡੇ ਕੋਲੇ ਕੁਝ ਘੱਟ ਹੈ, ਭਾਵੇਂ ਵੱਧ ਹੈ, ਭਾਵੇਂ ਅਸੀਂ ਕਾਲੇ, ਭਾਵੇਂ ਗੋਰੇ, ਜਿਹੜਾ ਵੀ ਰੰਗ ਉਸ ਪਰਮਾਤਮਾ ਨੇ ਬਣਾਇਆ ਹੈ, ਫਿਰ ਅਸੀਂ ਉਹਦੇ ਵਿੱਚ ਸੈਟੀਸਫਾਈ ਹੋ ਜਾਂਦੇ ਹਾਂ, ਸਬਰ ਦੇ ਵਿੱਚ ਆ ਜਾਂਦੇ ਹਾਂ, ਸੰਤੋਖ ਦੇ ਵਿੱਚ ਆ ਜਾਂਦੇ ਹਾਂ, ਕਿਉਂਕਿ ਰੱਬ ਦੇ ਰੰਗ ਨੇ, ਰੱਬ ਨੇ ਬਣਾਏ ਹੋਏ ਨੇ, ਤਾਂ ਉਹ ਕਿਵੇਂ ਕੁਝ ਗਲਤ ਹੋ ਸਕਦਾ ਹੈ। ਤੇ ਇਹ ਇੰਡੀਅਨ ਲੋਕਾਂ ਦੀ ਥਿੰਕਿੰਗ ਹੈ ਇੱਥੇ ਕਿ ਗੋਰੇ ਕਾਲੇ ਦਾ ਇੱਥੇ ਇੱਕ ਹਊਆ ਬਣਾ ਕੇ ਪੇਸ਼ ਕਰ ਦਿੱਤਾ ਗਿਆ ਹੈ। ਹਾਂ, ਕੁਝ ਸਮਾਂ ਅੱਜ ਤੋਂ ਪਹਿਲਾਂ ਕਾਲੇ ਗੋਰਿਆਂ ਦੇ ਵਿੱਚ ਵੀ ਬਹੁਤ ਭੇਦਭਾਵ ਹੁੰਦਾ ਸੀ, ਇਸ ਤਰ੍ਹਾਂ ਦਾ ਕੁਝ ਵਾਪਰਦਾ ਸੀ, ਪਰ ਅੱਜ ਬਹੁਤ ਇੰਪਰੂਵਮੈਂਟ ਹੋਈ ਹੈ। ਅੱਜ ਉਹ ਲੋਕ ਇੱਕ ਦੂਜੇ ਦੇ ਰਿਸ਼ਤੇ ਸਾਂਝੇ ਨੇ, ਉਹਨਾਂ ਦੇ ਪਿਆਰ ਮੁਹੱਬਤ ਸਾਂਝੇ ਨੇ, ਘਰ-ਬਾਰ ਸਾਂਝੇ ਨੇ, ਉਹਨਾਂ ਦੇ ਮੈਰਿਜਸ ਹੋ ਰਹੀਆਂ ਨੇ, ਸਾਰਾ ਕੁਝ ਹੋ ਰਿਹਾ ਹੈ। ਪਰ ਇੰਡੀਅਨ ਲੋਕ ਕਿਤੇ ਵੀ ਅੱਜ ਵੇਖਿਆ ਜਾ ਸਕਦਾ ਅੱਜ ਕੱਲ੍ਹ ਹਜੇ ਵੀ ਰੰਗ, ਨਸਲ, ਜਾਤਾਂ ਪਾਤਾਂ ਇਹਨਾਂ ਗੱਲਾਂ ਦੇ ਵਿੱਚ ਫਸ ਕਰਕੇ ਇੱਕ ਦੂਜੇ ਨਾਲ ਘੱਟ ਵੱਧ ਸਮਝਦੇ ਨੇ, ਈਰਖਾ ਨਫ਼ਰਤ ਕਰਦੇ ਨੇ। ਪਰ ਜਦੋਂ ਗੁਰੂ ਦੀ ਸੰਗਤ ਅਸੀਂ ਕਰ ਲਵਾਂਗੇ, ਜਿਵੇਂ ਅਸੀਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਵਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ ਮੋਹਿ ਪਾਈ, ਕਿ ਜਦੋਂ ਮੈਂ ਗੁਰੂ ਦੀ ਸੰਗਤ ਕਰ ਲਈ, ਭਾਵ ਗੁਰੂ ਦਾ ਸੰਗ ਕਰ ਲਿਆ, ਗੁਰਬਾਣੀ ਨੂੰ ਪੜ੍ਹ ਕੇ ਗੁਰੂ ਦੇ ਬਚਨਾਂ ਨੂੰ ਮੰਨ ਲਿਆ, ਤਾਂ ਇਹਦੇ ਨਾਲ ਮੇਰੇ ਜੀਵਨ ਦੇ ਵਿੱਚ ਕੀ ਹੋਇਆ? ਤਾਤ ਦਾ ਅਰਥ ਹੁੰਦਾ ਹੈ ਈਰਖਾ, ਨਫ਼ਰਤ, ਉਹ ਮੈਂ ਜੀਵਨ ਦੇ ਵਿੱਚੋਂ ਖਤਮ ਹੋ ਗਈ। ਉਹ ਪ੍ਰਮਾਤਮਾ ਨੇ ਮੈਨੂੰ ਸਮਝਾ ਦਿੱਤਾ ਕਿ ਨਾ ਤੇ ਅੱਜ ਤੱਕ ਤੇਰੇ ਵਰਗਾ ਪਹਿਲਾਂ ਮੈਂ ਕੋਈ ਬਣਾਇਆ ਏ, ਨਾ ਬਣਿਆ, ਹੁਣ ਬਣਿਆ ਏ ਤੇ ਨਾ ਬਣਾਵਾਂਗਾ। ਜੇ ਇਹ ਗੱਲ ਕਿਸੇ ਮਨੁੱਖ ਨੂੰ ਸਮਝ ਆ ਜਾਏ ਕਿ ਰੱਬ ਨੇ ਪਹਿਲਾਂ ਮੇਰੇ ਵਰਗਾ ਕੋਈ ਵੀ ਨਹੀਂ ਬਣਾਇਆ ਤੇ ਨਾ ਕੋਈ ਹੁਣ ਤੇ ਨਾ ਉਹ ਬਣਾਵੇਗਾ, ਮੈਨੂੰ ਹੀ ਇੱਕ ਸਿੰਗਲ ਪੀਸ ਬਣਾ ਕੇ ਭੇਜਿਆ ਏ, ਤਾਂ ਜੀ ਅਸੀਂ ਕਦੇ ਵੀ ਨਾ ਤਾਂ ਆਪਣੇ ਆਪ ਨੂੰ ਕਿਸੇ ਤੋਂ ਘੱਟ ਸਮਝਾਂਗੇ, ਨਾ ਵੱਧ ਸਮਝਾਂਗੇ, ਫਿਰ ਸਾਡੇ ਲਈ ਬਰਾਬਰ ਹੋਣਗੇ ਸਾਰੇ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਹੀ ਤਾਂ ਨੂਰ ਤੋਂ, ਇੱਕ ਹੀ ਤਾਂ ਪ੍ਰਮਾਤਮਾ ਤੋਂ ਸਾਰੇ ਪੈਦਾ ਹੋਏ ਨੇ, ਫਿਰ ਕੋਈ ਭਲਾ ਜਾਂ ਮੰਦਾ ਕਿਵੇਂ ਹੋ ਸਕਦਾ ਹੈ? ਸਾਰੇ ਬਰਾਬਰ ਨੇ, ਸਾਰੇ ਇੱਕ ਨੇ। ਪਰ ਇਹ ਗੱਲ ਸਮਝ ਕਦੋਂ ਆਉਂਦੀ ਹੈ? ਜਦੋਂ ਬਾਬਾ ਕਬੀਰ ਜੀ ਦਾ ਅਸੀਂ ਸ਼ਲੋਕ ਪੜ੍ਹਦੇ ਹਾਂ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ, ਜਿਨੇ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਬਾਬਾ ਕਬੀਰ ਜੀ ਕਹਿੰਦੇ, ਹੇ ਕਬੀਰ, ਸਾਰਿਆਂ ਤੋਂ ਬੁਰੇ ਮੈਂ ਹਾਂ, ਮੈਂ ਆਪਣੇ ਆਪ ਨੂੰ ਬੁਰਾ ਕਹਿ ਰਹੇ ਨੇ। ਹਮ ਤਜ ਭਲੋ ਸਭ ਕੋਇ। ਜਦੋਂ ਅਹੰਕਾਰ ਨੂੰ ਤਜ ਦਿੰਦੇ ਹਾਂ, ਫਿਰ ਸਾਰੇ ਭਲੇ ਨਜ਼ਰ ਆਉਂਦੇ ਨੇ ਕਿ ਨਹੀਂ, ਸਾਰੇ ਮੇਰੇ ਵਰਗੇ ਨੇ, ਸਾਰੇ ਚੰਗੇ ਨੇ। ਤਾਂ ਫਿਰ ਹਮ ਤਜ ਭਲੋ ਸਭ ਕੋਇ, ਜਿਨੇ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਿਹੜਾ ਇਹ ਬੁੱਝ ਲੈਂਦਾ ਇਹ ਗੱਲ ਕਿ ਸਾਰੇ ਹੀ ਚੰਗੇ ਨੇ, ਸਾਰੇ ਹੀ ਵਧੀਆ ਨੇ, ਕੋਈ ਈਰਖਾ ਨਹੀਂ, ਕੋਈ ਨਫ਼ਰਤ ਨਹੀਂ, ਤਾਂ ਕਹਿੰਦੇ ਫਿਰ ਉਹ ਇਨਸਾਨ ਮੇਰਾ ਮਿੱਤਰ ਬਣ ਜਾਂਦਾ ਹੈ, ਉਹ ਮੇਰਾ ਅਸਲ ਸਾਥੀ ਬਣ ਜਾਂਦਾ ਹੈ। ਤੇ ਦੂਜੀ ਗੱਲ ਇੱਥੇ ਮੈਂ ਇਹ ਵੀ ਕਹਿਣੀ ਚਾਹਾਂਗਾ, ਜਦੋਂ ਅਸੀਂ ਈਰਖਾ ਨਫ਼ਰਤ ਦੇ ਵੱਸ ਪਏ ਹੁੰਦੇ ਹਾਂ, ਤਾਂ ਉਦੋਂ ਅਸੀਂ ਲਾਈਫ ਦੇ ਵਿੱਚ ਕਦੇ ਵੀ ਆਪਣੇ ਆਪ 'ਚ ਸੁਧਾਰ ਨਹੀਂ ਕਰ ਸਕਦੇ, ਕਿਉਂਕਿ ਸਾਡਾ ਜਿੰਨਾ ਵੀ ਦਿਮਾਗ ਦੇ ਵਿੱਚ ਅਸੀਂ ਥਾਟਸ ਸੋਚਦੇ ਹਾਂ, ਵਿਚਾਰ ਸੋਚਦੇ ਹਾਂ, ਇਹ ਸਾਡੀ ਜ਼ਿੰਦਗੀ ਹੈ, ਸਾਡੀ ਲਾਈਫ ਹੈ, ਸੋਚਣਾ ਹੀ ਸਾਡੀ ਲਾਈਫ ਹੈ। ਤੇ ਜਿੰਨਾ ਅਸੀਂ ਰੋਂਗ ਸੋਚਾਂਗੇ, ਜਿੰਨਾ ਅਸੀਂ ਗਲਤ ਸੋਚਾਂਗੇ, ਜਿੰਨੇ ਨੈਗੇਟਿਵ ਥਾਟਸ ਸੋਚਾਂਗੇ, ਸਮਝ ਲਓ ਅਸੀਂ ਉਹ ਆਪਣੀ ਐਨਰਜੀ ਵੇਸਟ ਕਰ ਰਹੇ ਹਾਂ, ਆਪਣਾ ਟਾਈਮ ਵੇਸਟ ਕਰ ਰਹੇ ਹਾਂ ਜਿਹੜਾ ਪਰਮਾਤਮਾ ਵੱਲੋਂ ਸਾਨੂੰ ਮਿਲਿਆ ਹੈ। ਤੇ ਇੱਥੇ ਨਾਲ ਇਹ ਵੀ ਗੱਲ ਯਾਦ ਰੱਖਣ ਵਾਲੀ ਹੈ ਕਿ ਈਰਖਾ ਨਫ਼ਰਤ ਕਰਨ ਦੇ ਨਾਲ ਅਸੀਂ ਕਦੇ ਵੀ ਅੱਗੇ ਨਹੀਂ ਵੱਧ ਸਕਦੇ, ਕਦੇ ਵੀ ਅਗਲਾ ਸਟੈਪ ਨਹੀਂ ਪੁੱਟ ਸਕਦੇ, ਕਿਉਂਕਿ ਸਾਡਾ ਜਿੰਨਾ ਧਿਆਨ ਹੈ ਅਸੀਂ ਉਹ ਇੱਕ ਨੈਗੇਟਿਵ ਐਨਰਜੀ ਦੇ ਵਿੱਚ ਇਨਵੈਸਟ ਕਰ ਰਹੇ ਹਾਂ then positive ਕੁਝ ਕ੍ਰੀਏਟ ਕਰਨ ਦੇ ਵਿੱਚ। ਤੇ ਜਿਨ੍ਹਾਂ ਨੇ ਲਾਈਫ ਦੇ ਵਿੱਚ ਅੱਗੇ ਵਧਣਾ ਹੁੰਦਾ ਏ, ਉਹ ਆਪਣੇ ਆਪ ਨੂੰ ਕਦੇ ਦੂਜੇ ਨਾਲ ਕੰਪੇਅਰ ਨਹੀਂ ਕਰਦੇ, ਉਹ ਆਪਣੇ ਆਪ ਨੂੰ ਐਕਸੈਪਟ ਕਰਦੇ ਨੇ, ਪ੍ਰਵਾਨ ਕਰਦੇ ਨੇ, ਉੱਥੇ ਹੀ ਰਹਿ ਕੇ ਸਭ ਕੁਝ ਹਾਸਲ ਕਰ ਜਾਂਦੇ ਨੇ। ਉਹ ਹਾਲਾਤਾਂ ਨੂੰ ਵੀ ਦੋਸ਼ ਨਹੀਂ ਦਿੰਦੇ, ਉਹ ਗਰੀਬੀ ਨੂੰ ਵੀ ਦੋਸ਼ ਨਹੀਂ ਦਿੰਦੇ, ਉਹ ਕਿਸੇ ਨੂੰ ਦੋਸ਼ ਨਹੀਂ ਲਾਉਂਦੇ, ਉਹ ਸਿਰਫ ਆਪਣੇ ਆਪ ਤੇ ਫੋਕਸ ਕਰਦੇ ਹੋਏ, ਆਪਣੇ ਆਪ ਤੇ ਧਿਆਨ ਦਿੰਦੇ ਹੋਏ ਪਰਮਾਤਮਾ ਦੇ ਵਿੱਚ ਅਭੇਦਤਾ ਹਾਸਲ ਕਰ ਜਾਂਦੇ ਨੇ, ਇੱਕ ਮਿੱਕ ਹੋ ਜਾਂਦੇ ਨੇ। ਤਾਂ ਮੈਂ ਇੱਥੇ ਗੱਲ ਦਾ ਐਂਡ ਕਰਾਂ। ਗੁਰਬਾਣੀ ਦੇ ਅਨੁਸਾਰ ਸਾਡੇ ਜੀਵਨ ਦੇ ਵਿੱਚ ਜਦੋਂ ਅਸੀਂ ਪੜ੍ਹ ਲਵਾਂਗੇ ਤਾਂ ਸਾਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ ਰਹੇਗੀ, ਅਸੀਂ ਸੈਟੀਸਫਾਈ ਹੋ ਜਾਵਾਂਗੇ। ਜਦੋਂ ਅਸੀਂ ਆਪਣੇ ਆਪ ਨੂੰ ਸਮਝ ਲਵਾਂਗੇ ਕਿ ਪ੍ਰਮਾਤਮਾ ਨੇ ਮੇਰੇ ਤੋਂ ਵਧੀਆ ਅੱਜ ਤੱਕ ਨਾ ਕੋਈ ਬਣਾਇਆ ਹੈ, ਨਾ ਬਣਾਏਗਾ, ਮੇਰੇ ਨਾਲ ਮੇਰਾ ਆਪਣਾ ਰੌਲਾ ਹੈ, ਮੈਂ ਆਪਣੇ ਆਪ ਨੂੰ ਸੁਧਾਰਨਾ ਹੈ, ਕਿਸੇ ਨਾਲ ਕੋਈ ਈਰਖਾ, ਕਿਸੇ ਨਾਲ ਕੋਈ ਨਫ਼ਰਤ ਨਹੀਂ। ਸੋ ਜੇ ਅਸੀਂ ਇਸ ਤਰ੍ਹਾਂ ਦੀ ਥਿੰਕਿੰਗ ਬਣਾ ਲਈਏ ਤਾਂ ਅਸੀਂ ਕਦੇ ਵੀ ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ, ਕਿਸੇ ਦੀ ਅਮੀਰੀ, ਕਿਸੇ ਦੇ ਘਰ-ਬਾਰ, ਗੱਡੀ, ਕਾਰ ਸੋਹਣੇ ਨੂੰ ਵੇਖ ਕੇ, ਕਿਸੇ ਦੇ ਹੱਸਦੇ ਘਰਾਂ ਨੂੰ ਵੇਖ ਕੇ ਕਦੇ ਈਰਖਾ ਨਫ਼ਰਤ ਨਹੀਂ ਕਰਾਂਗੇ। ਫਿਰ ਅਸੀਂ ਖੁਸ਼ ਹੋਵਾਂਗੇ, ਉਲਟਾ ਖੁਸ਼ ਹੋਇਆ ਕਰੋ। ਜਦੋਂ ਅਸੀਂ ਕਿਸੇ ਦੀ ਅਮੀਰੀ ਨੂੰ ਵੇਖ ਕੇ ਖੁਸ਼ ਹੋਵਾਂਗੇ ਨਾ, ਤਾਂ ਰੱਬ ਸਾਨੂੰ ਦੁੱਗਣਾ ਦਵੇਗਾ ਫਿਰ।
ਰੱਬ ਵੀ ਫੀਲ ਕਰੇਗਾ ਕਿ ਇਸ ਬੰਦੇ ਦੇ ਜੀਵਨ ਦੇ ਵਿੱਚ ਹਜੇ ਕੁਝ ਹੈ ਤੇ ਹੈ ਨਹੀਂ, ਪਰ ਇਹ ਫਿਰ ਵੀ ਇੰਨਾ ਖੁਸ਼ ਹੈ ਕਿਸੇ ਦੇ ਸੁੱਖਾਂ ਨੂੰ ਵੇਖ ਕੇ, ਇੰਨਾ ਆਨੰਦਿਤ ਹੈ, ਤਾਂ ਉਹ ਰੱਬ ਫਿਰ ਸਾਨੂੰ, ਕੁਦਰਤ ਸਾਨੂੰ ਉਲਟਾ ਫਿਰ ਦੁੱਗਣਾ ਦੇਣਾ ਸ਼ੁਰੂ ਕਰ ਦਿੰਦੀ ਹੈ। ਇਹ ਰੱਬ ਸਾਡੇ ਲਈ ਵਰਤਣਾ ਸ਼ੁਰੂ ਹੋ ਜਾਂਦਾ ਹੈ। ਪਰ ਇਹ ਗੱਲਾਂ ਸਮਝ ਤਾਂ ਹੀ ਆਉਣਗੀਆਂ, ਪਹਿਲਾ ਸਟੈਪ ਹੈ ਜਿਹੜਾ, ਜਦੋਂ ਉਹ ਸਮਝ ਲਿਆ ਕਿ ਰੱਬ ਨੇ ਮੈਨੂੰ ਬਹੁਤ ਵਧੀਆ ਬਣਾਇਆ ਹੈ, ਮੇਰੇ ਵਰਗਾ ਕੋਈ ਵੀ ਨਹੀਂ ਬਣਾਇਆ। ਇਹ ਗੱਲ ਜਦੋਂ ਸਮਝ ਆ ਜਾਏਗੀ ਤਾਂ ਫਿਰ ਸਾਰੇ ਰੌਲੇ ਹੀ ਖਤਮ ਹੋ ਜਾਂਦੇ ਨੇ। ਫਿਰ ਕਿਸੇ ਨਾਲ ਕੀ ਗੁੱਸਾ ਹੈ, ਕੀ ਗਿਲਾ ਹੈ, ਕਿਉਂਕਿ ਰੱਬ ਦੇ ਬਣਾਏ ਹੋਏ ਨੂੰ ਅਸੀਂ ਪ੍ਰਵਾਨ ਕਰ ਲਿਆ ਹੈ। ਤਾਂ ਜੀ ਮੈਂ ਆਸ ਕਰਦਾ ਕਿ ਮੈਂ ਇਸ ਕੁਝ ਕੁ ਮਿੰਟਾਂ ਦੀ ਵੀਡੀਓ ਦੇ ਵਿੱਚ ਆਪ ਨੂੰ ਇਹ ਵਿਸ਼ਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਆਪ ਨੂੰ ਸਮਝ ਵੀ ਆਇਆ ਹੋਵੇਗਾ। ਜੇ ਫਿਰ ਵੀ ਕੋਈ ਗੱਲ ਨਹੀਂ ਸਮਝ ਆਉਂਦੀ ਤਾਂ ਪਲੀਜ਼ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗ ਜਾਏ ਕਿ ਤੁਸੀਂ ਵੇਖ ਰਹੇ ਹੋ ਜਾਂ ਤੁਸੀਂ ਸੁਣ ਰਹੇ ਹੋ, ਤੇ ਨਾਲ ਮੈਨੂੰ ਵੀ ਇਹਦੇ ਨਾਲ ਹੌਸਲਾ ਮਿਲਦਾ ਹੈ, ਮੈਂ ਹੋਰ ਵੀਡੀਓਜ਼ ਇਸ ਤਰ੍ਹਾਂ ਦੀਆਂ ਤੁਹਾਡੇ ਲਈ ਬਣਾਵਾਂ। ਤਾਂ ਬਹੁਤ ਧੰਨਵਾਦ ਜੀ ਆਪ ਸਭ ਦਾ। ਜੇ ਚੈਨਲ ਤੇ ਨਵੇਂ ਹੋ ਤਾਂ please please subscribe my YouTube channel and share ਵੀ ਕਰ ਦਿਆ ਕਰੋ, ਉਹਦੇ ਨਾਲ ਹੋਰਨਾਂ ਤੱਕ ਵੀ ਗੁਰਬਾਣੀ ਦੇ ਸਹੀ ਅਰਥ ਪਹੁੰਚ ਜਾਂਦੇ ਨੇ। ਸੋ ਫਿਰ ਦੁਬਾਰਾ ਧੰਨਵਾਦ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।